ਸਰਬੀਏ ਦੇ ਪ੍ਰਤੀਕਰਮ ਦਾ ਰਾਜਨੀਤਿਕ ਰਵਾਂਝੀ ਹੋ ਗਿਆ। ਉਹ ਜਿਹੜੇ ਭੋਲਾਈ ਨੂੰ ਦਾਨ ਸੁਪਰਸਟੇਜਨ ਪਿਛਲੇ ਦਿਨੀ 6 ਤਰੀਕ ਨੂੰ ਸਰਦਾਰ ਸੋਚਾ ਸਿੰਘ ਲੰਗਾ ਦੇ ਹੇਠ ਜਿਹੜੀ ਰਹਿਮਈ ਹੇਠ ਮੀਟਿੰਗ ਹੋਈ ਸੀ ਉਹਦੇ ਵਿੱਚ ਸਰਦਾਰ ਸੋਚਾ ਸਿੰਘ ਲਗਾ ਹੁਣਾਂ ਨੇ ਇਹ ਗੱਲ ਕੀਤੀ ਸੀ ਕਿ ਜੋ ਵੀ ਫੈਸਲਾ ਜਿਹੜਾ ਚੋਣਾਂ ਦਾ ਜਿਹੜਾ ਇੱਕ 31 ਮੈਂਬਰੀ ਜਿਹੜੀ ਕਮੇਟੀ ਜਿਹੜੀ ਉਹ ਬਣਾ ਦਿੱਤੀ ਗਈ ਹੈ ਔਰ ਅਸੀਂ ਵੀ ਤਕਰੀਬਨ ਲਗਭਗ ਸਾਰੇ 31 ਮੈਂਬਰੀ ਜਿਹੜੀ ਕਮੇਟੀ ਹੈ ਉਹ ਇੱਥੇ ਹਾਜ਼ਰ ਹੈ ਅਸੀਂ ਅਸੀਂ ਉਸ ਦਿਨ ਤੋਂ ਲੈ ਕੇ ਲਗਭਗ 6 ਤਰੀਕ ਤੋਂ ਲੈ ਕੇ ਅੱਜ ਤੱਕ ਜਿਹੜਾ ਉਹ ਇਲਾਕੇ ਦਾ ਜਿਹੜਾ ਨਲਸ ਜਿਹੜਾ ਕੱਢਿਆ ਸੀਗਾ ਵੀ ਆਪਾਂ ਜਿਹੜੀ ਆਪਾਂ ਕਿਸ ਦੀ ਮਦਦ ਕਰਨੀ ਹੈ ਦੇਖੋ ਲੋਕਾਂ ਦੇ ਵਿੱਚ ਇੱਕ ਆਮ ਰੋਸ ਜਿਹੜਾ ਸੀ ਸਭ ਤੋਂ ਜ਼ਿਆਦਾ ਰੋਸ ਜਿਹੜਾ ਸੀ ਉਹ ਕਾਂਗਰਸ ਪਾਰਟੀ ਦੇ ਪ੍ਰਤੀ ਸੀਗਾ ਜਾਂ ਜਿਹੜਾ ਇੱਥੋਂ ਦਾ ਜਿਹੜਾ ਹਲਕੇ ਦਾ ਜਿਹੜਾ ਨੁਮਾਇੰਦਾ ਹੈ ਜਿਹੜਾ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਉਹ ਉਹਨਾਂ ਪ੍ਰਤੀ ਵੀ ਜਿਹੜਾ ਕਾਫੀ ਰੋਸ ਪਾਇਆ ਗਿਆ ਦੂਜੇ ਪਾਸੇ ਜਿਹੜੀ ਕੈਂਡੀਡੇਟ ਸੀ ਬੀਜੇਪੀ ਦੇ ਉਹਨਾਂ ਦੀ ਚਲੋ ਉਹਨਾਂ ਦੇ ਨਾਲ ਤੇ ਚਲੋ ਨਹੀਂ ਹੋਏਗਾ ਪਰ ਬੀਜੇਪੀ ਦੇ ਨਾਲ ਜਿਹੜਾ ਸੀ ਉਹ ਕਾਫੀ ਲੋਕਾਂ ਦੇ ਜਿਹੜੇ ਰੋਸ ਨੇ ਕਿਉਂਕਿ ਸਾਡੇ ਗੁਰਤਾਮਾਂ ਦੇ ਵਿੱਚ ਜਿੱਥੇ ਕਾਂਗਰਸ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਦਿੱਲੀ ਦੇ ਵਿੱਚ ਜਿਹੜੀ ਨਸਲ ਕੁਸ਼ੀ ਹੋਈ ਆ ਉਹ ਸਾਰਿਆਂ ਨੂੰ ਪਤਾ ਉੱਥੇ ਭਾਜਪੀ ਨੇ ਸਾਡੇ ਧਰਮਾਂ ਦੇ ਵਿੱਚ ਜਿੱਦਾਂ ਆਯੂਰਵੈਦ ਸਾਹਿਬ ਦੀ ਕਮੇਟੀ ਵਿੱਚ ਦਖਲ ਦੇਣਾ ਪਟਨਾ ਸਾਹਿਬ ਦੀ ਦਿੱਲੀ ਦੇ ਵਿੱਚ ਔਰ ਇਥੋਂ ਤੱਕ ਹਰਿਆਣਾ ਦੀ ਕਮੇਟੀ ਵੀ ਜਿਹੜੀ ਉਹਨਾਂ ਕੋਈ ਆ ਸਾਡੀ ਇਥੋਂ ਤੱਕ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਅੰਮ੍ਰਿਤਸਰ ਜਿਹੜੀ ਆ ਉਹਦੇ ਵਿੱਚ ਵੀ ਦਖਲ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਖਾਸ ਕਰਕੇ ਕਿਸਾਨਾਂ ਦੇ ਮੁੱਦੇ ਜਿਹੜੇ ਆ ਉਹ ਬੰਦੀ ਸਿੰਘਾਂ ਦੇ ਮੁੱਦੇ ਜਿਹੜੇ ਆ ਉਹ ਸਾਰੇ ਜਿਹੜੇ ਪੈਂਡਿੰਗ ਨੇ ਜਿਨ੍ਹਾਂ ਕਰਕੇ ਸਾਡਾ ਜਿਹੜਾ ਉਹ ਐਰਕਾ ਪਾਰਲੀਮੈਂਟ ਜਦੋਂ ਲੋਕ ਸਭਾ ਦੀ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹ ਸਮਝਾਉਦਾ ਵੀ ਇਸੇ ਕਰਕੇ ਨਹੀਂ ਕੀਤਾ ਗਿਆ ਦੋਨਾਂ ਪਾਰਟੀਆਂ ਨੂੰ ਮਤਲਬ ਅਸੀਂ ਜਿਹੜਾ ਸਾਡੀ ਜਿਹੜੀ ਕਮੇਟੀ ਆ ਜੋ ਅਸੀਂ ਨਲਸਜ ਕੀਤਾ ਦੋਨਾਂ ਪਾਰਟੀਆਂ ਨੂੰ ਅਸੀਂ ਰੱਦ ਕਰਦੇ ਆਂ ਤੀਜੀ ਪਾਰਟੀ ਜਿਹੜੀ ਆ ਗਈ ਆਮ ਆਦਮੀ ਪਾਰਟੀ ਠੀਕ ਆ ਆਮ ਆਦਮੀ ਪਾਰਟੀ ਨੇ ਵੀ ਆਪਾਂ ਇਹ ਗੱਲ ਮੰਨਦੇ ਆਂ ਲੋਕਾਂ ਦੇ ਵਿੱਚ ਗੱਲ ਹੈਗੀ ਆ ਵੀ ਇਹਨਾਂ ਲੋਕਾਂ ਨੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਲਏ ਕੀਤੇ ਇਹਨਾਂ ਦੇ ਨਾਲ ਰੋਸ ਵੀ ਆ ਕਿਸਾਨਾਂ ਵੀ ਕਿਸਾਨ ਵੀ ਰੋਲੇ ਆ ਪਰ ਅਸੀਂ ਪੋਰਟਲ ਜੋ ਨਲਸਜ ਕੀਤਾ ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਜਿਹੜਾ ਹੈ ਉਹ ਹੈਗੀ ਕਾਂਗਰਸ ਪਾਰਟੀ ਸੋਜੇਂਦਰ ਸਿੰਘ ਦਾਵਾ ਉਹਦਾ ਪਰਿਵਾਰ ਸਾਰਾ ਪਰ ਸਾਰਿਆਂ ਇੱਕ ਨੈਲਸ ਜੇ ਕਰਕੇ ਵੀ ਅਸੀਂ ਉਹਨੂੰ ਅਹਿਰਕਾ ਜਿਹੜਾ ਹਰਾਉਣਾ ਸਾਨੂੰ ਹਾਈ ਕਮਾਂਡ ਤੋਂ ਵੀ ਇਸ ਚੀਜ਼ ਦਾ ਇਸ਼ਾਰਾ ਜਿਹੜਾ ਵੀ ਜੋ ਵੀ ਤੁਸੀਂ ਕਰ ਸਕਦੇ ਹੋ ਕਰੋ ਤੁਸੀਂ ਆਪਾਂ ਸਾਰਿਆਂ ਨੇ ਜੋ ਅੱਜ ਫੈਸਲਾ ਸਰਦਾਰ ਸੋਜੇਂਦਰ ਸਿੰਘ ਲਗਾ ਸਰਦਾਰ ਸੋਚਾ ਸਿੰਘ ਲਗਾ ਹੁਣ ਅਮ ਸਾਰੀ ਕਮੇਟੀ ਨੇ ਜਿਹੜਾ ਫੈਸਲਾ ਇਹ ਸੁਣਾ ਦਿੱਤਾ ਕਿ ਸਾਡਾ ਫੈਸਲਾ ਹੈ ਅਸੀਂ ਜਿਹੜਾ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਉਹਨੂੰ ਸਪੋਰਟ ਕਰਾਂਗੇ ਔਰ ਅਹੀ ਤੱਕੜੇ ਹੋ ਕੇ ਸਪੋਰਟ ਕਰਾਂਗੇ ਔਰ ਸਪੋਰਟ ਹੀ ਨਹੀਂ ਕਰਾਂਗੇ ਕਰਾਂਗੇ ਆਪਾਂ ਸੰਵਜਿੰਦਰ ਸਿੰਘ ਰਤਾਵਾ ਦਾ ਜਿਹੜਾ ਉਹ ਰਥ ਹੈ ਉਹ ਅਸੀਂ ਜਰੂਰ ਲੋਕਾਂਗੇ ਬਾਕੀ ਜਿਹੜਾ ਉਹਨਾਂ ਵੀ ਸਾਨੂੰ ਫੈਸਲਾ ਸੁਣਾ ਦਿੱਤਾ ਸਰਦਾਰ ਸੋਚਾ ਸਿੰਘ ਦਾ ਉਹਨਾਂ ਸਰਦਾਰ ਸੋਜੰਦ ਸਿੰਘ ਉਹਨਾਂ ਵੀ ਠੀਕ ਹੈ ਉਹਨਾਂ ਇਹ ਗੱਲ ਕਹੀ ਹੈ ਕਿ ਜੋ ਕਮੇਟੀ ਨੇ ਫੈਸਲਾ ਕੀਤਾ ਉਹ ਸਿਰਮੱਥ ਹੈ ਸਭ ਸੋ ਸਾਡਾ ਜਿਹੜਾ ਫੈਸਲਾ ਹੈ ਅਸੀਂ ਅੱਜ ਤੋਂ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਆਪਸ ਕੋ ਕਰਦੇ ਅਪਰੋਚ ਤੇ ਚਲੋ ਉਦਾਂ ਤੇ ਸਾਰੇ ਵਰਕਰਾਂ ਨਾਲ ਜਦੋਂ ਇਲੈਕਸ਼ਨ ਚੱਲਦੀ ਹੈ ਸਾਰੇ ਵਰਕਰਾਂ ਨਾਲ ਕਰਦੇ ਆ ਉਥੇ ਕਾਂਗਰਸ ਨੇ ਵੀ ਕੀਤੀ ਹੈ ਬੀਜੇਪੀ ਵਾਲੇ ਵੀ ਕਰ ਰਹੇ ਆ ਆਪਾਂ ਨੂੰ ਵੀ ਪਾਰਟੀ ਵਾਲੇ ਕਰਿਓ ਉਹ ਅਪਰੋਚ ਹੋਰ ਚੀਜ਼ ਹੈ ਜਿਹੜਾ ਸਾਡਾ ਆਪਣਾ ਕਮੇਟੀ ਨੇ ਜੋ ਅਸੀਂ ਨਲਸ ਜਿ ਕੱਢਿਆ ਅਸੀਂ ਉਹਦੇ ਮੁਤਾਬਕ ਜਿਹੜਾ ਉਹ ਇਹ ਜਿਹੜਾ ਇਹ ਫੈਸਲਾ ਜਿਹੜਾ ਸੁਣਾਉਂਦੇ ਸੁਖਿੰਦਰ ਸਿੰਘ ਦਾ ਵਾਧਿਕ ਬਿਆਨ ਸੀ ਕਿ ਜਦੋਂ ਹਾਈ ਕਮਾਂਡ ਨੇ ਉਹਦੇ ਕੋਈ ਕੈਂਸਲਿੰਗ ਕੀਤਾ ਤੇ ਇਹ ਇੱਕ ਦਾ ਨਹੀਂ ਇਹ ਸਾਡਾ ਨਿੱਜੀ ਫੈਸਲਾ ਹੈ ਸਾਡਾ ਇਥੋਂ ਕਿਉਂਕਿ ਕਮੇਟੀ ਬਣਾਦੀ ਆਪਾਂ ਜਿਹੜੀ ਹਾਈ ਕਮਾਂਡ ਨੇ ਤੇ ਬਾਈਕਰ ਕਰਤਦਾ ਪਰ ਅਸੀਂ ਇੱਕ ਨਿਜੀ ਕਮੇਟੀ ਬਣਾਉਣ ਦਾ ਸਰਦਾਰ ਸੁੱਚਾ ਸਿੰਘ ਲਗਾਧ ਹੋਣਾ ਦਾ ਇਹੋ ਹੀ ਹੈਗਾ ਕਿ ਜਿਹੜੀ ਕਮੇਟੀ ਬਣਾਈ ਆ ਕਮੇਟੀ ਹੀ ਫੈਸਲਾ ਕਰੇ ਸਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ ਚ ਕਾਲੀ ਜਿਹੜੇ ਆ ਫੈਸਲਾ ਚੈਨ ਕਰੀ ਲੋਕਲ ਵਰਕਰਾਂ ਦਾ ਲੋਕਲ ਨੋਕਲ ਹਲਕੇ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆ ਇਹ ਚ ਹਾਈ ਕਮਾਂਡ ਦਾ ਫੈਸਲਾ ਇਹ ਕੋਈ ਪਾਰਟੀ ਦਾ ਫੈਸਲਾ ਨਹੀਂਗਾ ਨਹੀਂ ਸਰਦਾਰ ਸੁੱਚਾ ਸਿੰਘ ਲਗਾਉਂਦੇ ਨੇ ਦੱਸਦਾ ਹੈ ਕਿ ਸਾਡੇ ਫੈਸਲੇ ਤੋਂ ਪਹਿਲਾਂ ਬਹੁਤ ਸਾਰੇ ਪਿੰਡਾਂ ਚ ਜਿਹੜੇ ਕਾਲੀ ਨਹੀਂ ਇਹ ਵੀ ਇਹ ਵੀ ਇੱਕ ਇਤੇ ਪਰ ਬਹੁਤ ਥੋੜੇ ਲੋਕ ਦੇਖਿਆ ਕਿ ਕਿ ਅਕਾਲੀ ਦਲ ਦੀ ਬੋਟ ਜਿਹੜੀ ਲੋਕ ਸਭਾ ਦੇ ਵਿੱਚ 17000 ਵੋਟ ਜਿਹੜੀ ਆ ਉਹ ਪੋਲ ਹੋਈ ਆ ਸੁਣਨੀ ਅਕਾਲੀ ਦਲ ਦੀ ਆ ਪਰ ਉਹਦੇ ਵਿੱਚੋਂ ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰੀ ਵੋਟ ਸਾਡੀ ਜਿਹੜੀ ਉਹ ਕਾਗਰਸ ਨੂੰ ਚਲ ਗਈ ਆ ਚੰਦ ਗਏ ਨੇ ਆਪਾਂ ਕਹਿ ਸਕਦੇ ਆ ਪਰ ਬਹੁਤ ਵੱਡਾ ਵੋਟ ਬੈਂਕ ਜਿਹੜਾ ਉਹ ਬੈਠਾ ਉਹ ਜਿਸ ਪਾਸੇ ਜਾਊਗਾ ਉਹ ਵੋਟ ਬੈਂਕ ਜਿਹੜਾ ਉਹ ਜਿਤਾਊਗਾ ਇਹ ਕਰਕੇ ਇਹ ਆਪਾਂ ਦੀ ਪਾਰਟੀ ਨੂੰ ਸਪੋਰਟ ਕਰਦੇ ਆ ਵਾਹਿਗੁਰੂ ਜੀ ਜੀ ਕਾਹਦੇ ਅਸਤੀਫਾ ਦਿੱਤਾ ਜੀ ਉਹਨੂੰ ਕਿਵੇਂ ਦੇ ਦੇ ਜਿਹੜਾ ਅਸਤੀਫਾ ਦੇਣਾ ਕਿ ਜਿਹੜੀ ਇਹ ਪ੍ਰੋਸੈਸ ਹੈ ਜਿਹੜਾ ਇਹ ਪ੍ਰੋਸੈਸ ਜਿਹੜਾ ਇਹ 5 ਸਾਲ ਬਾਅਦ ਪ੍ਰਧਾਨਗੀ ਦੀ ਚੋਣ ਹੁੰਦੀ ਆ ਹਾਂ ਇਹ ਇਸ ਵਾਰ ਜਿਹੜਾ ਅਸਤੀਫਾ ਪਹਿਲੀ ਵਾਰ ਅਸਤੀਫਾ ਪਹਿਲੀ ਵਾਰ ਅਸਤੀਫਾ ਪਹਿਲੀ ਵਾਰ ਹੀ